ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਇਸ ਵਕਤ ਅਸੀਂ ਪਹੁੰਚੇ ਹਾਂ ਮੁਹੱਲਾ ਭੀਮਨਗਰ ਦੇ 4 ਨੰਬਰ ਗਲੀ ਦੇ ਵਿੱਚ, ਜਿੱਥੇ ਕਿ ਇੱਕ ਮੁਹੱਲਾ ਵਾਸੀਆਂ ਵੱਲੋਂ ਕੁਝ ਦਿੱਕਤਾਂ ਨੂੰ ਲੈ ਕੇ ਜੋ ਕਿਸੇ ਦੀ ਪਰਸਨਲ ਕੋਈ ਪ੍ਰਾਪਰਟੀ ਆ, ਉਹਦਾ ਜੋ ਲੀਕੇਜ ਹੈ, ਜੋ ਵੀ ਉਸਦਾ ਕੁਝ ਵੀ ਪਾਣੀ ਦੀ ਸਮੱਸਿਆ, ਉਹਨੂੰ ਜਿਹੜਾ ਸੀਵਰੇਜ ਹੈ ਉਹਦੇ ਵਿੱਚ ਪਾਉਣ ਤੋਂ ਇਨਕਾਰ ਕੀਤਾ ਜਾ ਰਿਹਾ ਤੇ ਸਾਰਾ ਜੋ ਗੰਦ ਹੈ ਉਹ ਉਸ ਪੋਰਸ਼ਨ ਦੇ ਅੰਦਰ ਹੀ ਇਕੱਠਾ ਹੋਇਆ ਪਿਆ ਤੇ ਜਿਸ ਨਾਲ ਮੁਹੱਲਾ ਵਾਸੀ ਵੀ ਪਰੇਸ਼ਾਨ ਹੋਏ ਬੈਠੇ ਨੇ ਤੇ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਇੱਕ ਮੰਗ ਕੀਤੀ ਜਾ ਰਹੀ ਹੈ ਕਿ ਇਸ ਦੀ ਜੋ ਸਮੱਸਿਆ ਇਸ ਨੂੰ ਦੂਰ ਕੀਤਾ ਜਾਵੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਅਸੀਂ ਜਾਣਦੇ ਹਾਂ ਇਹਨਾਂ ਨਾਲ ਗੱਲਬਾਤ ਕਰਕੇ ਦੇਖਦੇ ਹਾਂ ਕੀ ਕਹਿਣਾ ਇਹਨਾਂ ਦਾ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸਤਪਾਲ ਜੀ।
ਕਿਹੜੇ ਮੁਹੱਲੇ ਤੋਂ ਜੀ?
ਐਸੇ ਮੁਹੱਲੇ ਭੀਮ ਨਗਰ ਤੋਂ।
ਅੱਛਾ, ਕਿਹੜਾ ਕਿਹੜਾ ਵਾਰਡ ਕਿਹੜਾ ਜੀ?
ਇਹੀ ਵਾਰਡ ਵਾ। 4 ਨੰਬਰ 17 17।
17 ਨੰਬਰ। ਕੀ ਸਮੱਸਿਆ ਆ ਰਹੀ ਤੁਹਾਨੂੰ ਜੀ?
ਆ ਜੀ ਪਾਣੀ ਦੀ ਪ੍ਰੋਬਲਮ ਬਹੁਤ, ਮੁਸ਼ਕ ਬਹੁਤ ਆ ਰਿਹਾ, ਲੈਟਰਨ ਤਾਂ ਭਰੀ ਪਈ ਆ, ਸੀਵਰੇਜ ਤਾਂ ਨੰਗਾ ਪਿਆ। ਹਾਂਜੀ, ਇਹ ਪ੍ਰੋਬਲਮ ਆ ਗਟਰ।
ਤੇ ਅੱਜ ਜਿਹੜੇ ਤੁਸੀਂ ਇਕੱਠੇ ਹੋਏ ਹੋ, ਅੱਜ ਦੀ ਕੀ ਸਮੱਸਿਆ ਜੀ?
ਸਮੱਸਿਆ ਅੱਜ ਦੀ ਇਹ ਆ ਵੀ ਉਹ ਕੰਧ ਖਬਜ਼ਾ ਸੱਟ ਗਏ, ਆਪ ਹੀ ਚੱਲ ਗਏ ਆ, ਨਾ ਸਾਡਾ ਲਾ ਰਹੇ ਆ।
ਅੱਛਾ ਜੀ।
ਬਸ ਇਹ ਗੱਲ ਹੋਈ ਹੈ ਜੀ। ਇਹੀ ਹੈ ਮਾਸਟਰ ਜੀ? ਹਾਂ ਹਾਂ।
ਹਾਂਜੀ
ਹਾਂਜੀ, ਇਹ ਮਸਲਾ ਹੱਲ ਹੋਣਾ ਚਾਹੀਦਾ ਸਾਡਾ ਸਾਰਿਆਂ ਦਾ।
ਹਾਂਜੀ, ਕੀ ਨਾਮ ਹੈ ਸਰ?
ਸਰ, ਮੇਰਾ ਨਾਮ ਰਮੇਸ਼ ਚੰਦਰ ਜੀ, ਨੰਬਰਦਾਰ ਆ ਜੀ ਸਰ ਮੈਂ।
ਅੱਛਾ ਜੀ।
ਸਰ, ਇਦਾਂ ਆ ਜੀ ਪਈ ਇਸੇ ਵਾਰਡ ਤੋਂ, ਵਾਰਡ ਨੰਬਰ 17, ਮਹੱਲਾ ਭੀਮਨਗਰ, ਗਲੀ ਨੰਬਰ 4।
ਕਿਹੜੇ ਵਾਰਡ ਤੋਂ ਜੀ? ਹਾਂਜੀ, ਕੀ ਦਿੱਕਤ ਆ ਰਹੀ?
ਸਰ, ਦਿੱਕਤ ਇਹ ਆ ਰਹੀ ਹੈ ਜੀ ਵੀ ਇਸ ਬੰਦੇ ਨੇ 16 17 ਇਸ ਘਰ ਬਣਾਏ ਆ, ਜਿਹਦੇ ਵਿੱਚ ਘੱਟੋ ਘੱਟ 70 ਬੰਦੇ ਰਹਿੰਦੇ ਆ ਤੇ ਸਾਰੇ ਹੀ ਬੰਦੇ ਕੁਆੜੀਏ ਆ। ਉਹ ਇੱਥੇ ਹੀ ਜਾਣੀ ਤਾਰਾਂ ਲੂੰਦੇ ਆ, ਇੱਥੇ ਹੀ ਸਾਰਾ ਗੰਦ ਪਾਉਂਦੇ ਆ। ਸਿਰਫ ਲੈਟਰਨਾਂ ਦੋ ਆ, ਉਹ ਸਾਰੀਆਂ ਗੰਦ ਦੇ ਨਾਲ ਭਰੀਆਂ ਆ। ਬਾਹਰ ਗਟਰ ਜਿਹੜੇ ਆ ਉਹ ਵੀ ਨੰਗੇ ਆ ਸਾਰੇ ਹੀ। ਜਿੰਨੀ ਵਾਰੀ ਵੀ ਕਿਹਾ ਮੈਂ, ਘੱਟੋ ਘੱਟ ਵੀ 10 ਵਾਰੀ ਉਹਨੂੰ ਕਹਿ ਚੁੱਕਾ ਵੀ ਇਹ ਜਿਹੜਾ ਜਿੰਨਾ ਵੀ ਪਾਣੀ ਆ ਸੀਵਰੇਜ ਦੇ ਵਿੱਚ ਪਾ, ਇਹ ਗੰਦ ਤੋਂ ਨਿਜਾਤ ਦੇ ਸਾਨੂੰ, ਅਸੀਂ ਤੇਰੇ ਗੁਆਂਢ ਵਿੱਚ ਰਹਿੰਦੇ ਆ। ਇਹ ਬੰਦਾ ਬਸੀ ਦਾ ਸਰਦਾਰ ਬਹਾਦਰ ਸਿੰਘ ਆ, ਜਿਹਦਾ ਇਹ ਸਾਰਾ ਪ੍ਰਾਪਰਟੀ ਆ। ਬਹੁਤ ਵਾਰੀ ਇਹਦੀਆਂ ਮਿੰਨਤਾਂ ਕਰ ਚੁੱਕੇ ਆ ਜੀ, ਪਰ ਲੇਕਿਨ ਨਹੀਂ, ਹਾਰ ਕੇ ਅੱਜ ਇਹ ਸਾਡੇ ਤੇ ਪੁਲਿਸ ਲੈ ਕੇ ਆ ਗਿਆ। ਪੁਲਿਸ ਲਿਆ ਕੇ ਦਿਖਾ ਲਿਆ ਪਿਆ ਸਾਡਾ ਢਾਹ ਤੇ ਉਹ ਫਲਾਨਾ ਕਰ ਦਿੱਤਾ ਹੈ ਜੀ। ਸਾਡੇ ਨਾਲ ਗੁਆਂਢ ਦੇ ਵਿੱਚ ਇਹਨੇ ਲੈਟਰਨ ਨਾਲ ਬਾਥਰੂਮ ਬਣਾਇਆ ਹੋਆ। ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਲੈਟਰਨ ਨਾਲ ਬਾਥਰੂਮ ਇੱਥੋਂ ਚੱਕ ਲਾ, ਇਹ ਨਹੀਂ ਚੰਗਾ ਲੱਗਦਾ, ਅਸੀਂ ਤੇਰੇ ਗੁਆਂਢ 'ਚ ਆ, ਵੀ ਇਹਦੀ ਸਫਾਈ ਕਰਾ ਦੇ, ਸੀਵਰੇਜ ਦੇ ਵਿੱਚ ਪਾ ਦੇ। ਉਹ ਵੀ ਪਾਣੀ ਸਾਰਾ ਬਾਹਰ ਨਿਕਲਦਾ ਸੀ, ਉਹ ਅਸੀਂ ਬੰਦ ਕਰਵਾਈਆਂ, ਲੇਕਿਨ ਇਹਦੀ ਕੋਈ ਟਸ ਤੇ ਮਸ ਹੁੰਦਾ ਹੀ ਨਹੀਂ। ਹਾਲਾਂਕਿ ਸਾਨੂੰ ਧਮਕੀਆਂ ਦਿੰਦਾ ਪਰ ਦੇਖ ਲਊਂਗਾ ਤੁਹਾਨੂੰ, ਕਰ ਦਊਂਗਾ ਜੋ ਕਰਨਾ ਤੁਹਾਡਾ, ਦੇਖ ਲਊਂਗਾ ਤੁਹਾਨੂੰ।
ਕਿੰਨੇ ਕਿੰਨੇ ਚਿਰ ਤੋਂ ਇਹ ਸਮੱਸਿਆ ਆ ਰਹੀ ਜੀ?
ਇਹ ਘੱਟੋ ਘੱਟ ਜੀ 10 ਸਾਲ ਹੋ ਗਏ, 10 15 ਸਾਲ ਹੋ ਗਏ ਸਮੱਸਿਆ ਨੂੰ ਇਸ ਨੂੰ ਸਾਡੀ ਨੂੰ।
ਤੇ ਐਮਸੀ ਕੌਣ ਆ ਤੁਹਾਡੇ ਵਾਰਡ ਦਾ?
ਐਮਸੀ ਹੈਗੀ ਆ ਜਿਸ ਮਨਜੀਤ ਕੌਰ।
ਤੇ ਉਹਨਾਂ ਨਾਲ ਗੱਲਬਾਤ ਨਹੀਂ? ਰਾਬਤਾ
ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਕਈ ਵਾਰੀ ਗੱਲਬਾਤ ਹੋਈ ਆ। ਪਹਿਲਾਂ ਜਿਹੜਾ ਐਮਸੀ ਸੀਗਾ ਉਹਦੇ ਨਾਲ ਵੀ ਗੱਲਬਾਤ ਹੋਈ ਆ, ਉਹਨੂੰ ਲਿਆਂਦਾ ਵੀ, ਪਰ ਕੋਈ ਨਹੀਂ ਸੁਣਦੇ ਜੀ, ਇਹ ਕੋਈ ਨਹੀਂ ਕਰਦਾ ਜੀ ਕੋਈ ਵੀ ਕਿਸੇ ਦਾ। ਉਹ ਕਹਿੰਦੇ ਸਾਨੂੰ ਕੀ ਲੋੜ ਆ, ਸਾਡਾ ਕਿਹੜਾ ਕੋਈ ਢਿੱਡ ਦੁਖਦਾ। ਕੋਈ ਨਹੀਂ ਕਿਸੇ ਲਈ ਕਰਕੇ ਰਾਜੀ ਜੀ ਇੱਥੇ। ਕਿਹਦੇ ਕੋਲ ਸ਼ਿਕਾਇਤ ਜਾਈਏ ਅਸੀਂ ਕਰੀਏ, ਕਿਹਦੇ ਕੋਲ ਵੀ ਅਸੀਂ ਕਰ ਸਕਦੇ ਸ਼ਿਕਾਇਤ? ਪੁਲਿਸ ਵਾਲਿਆਂ ਨੂੰ ਵੀ ਲਿਆਂਦਾ ਸੀ ਇੱਕ ਵਾਰੀ, ਮੈਂ ਦੋ ਵਾਰੀ ਪੁਲਿਸ ਵਾਲੇ ਵੀ ਲਿਆ ਕੇ ਦਿਖਾ ਲਏ ਆ। ਆ ਹੁਣ ਵੀ ਪੁਲਿਸ ਵਾਲੇ ਆਏ ਸੀ, ਉਹਨੂੰ ਵੀ ਦੱਸਿਆ, ਉਹ ਵੀ ਕਹਿੰਦਾ ਕੋਈ ਨਹੀਂ, ਮੈਂ ਕਹਿੰਦਾ ਕਰਾਉਣਾ, ਕਹਿ ਕੂ ਕੇ ਉਹ ਵੀ ਚਲੇ ਗਿਆ ਨਾਲੇ ਉਹਨਾਂ ਦੇ। ਸਰ, ਇਦਾਂ ਨਹੀਂ ਕੰਮ ਮੁੱਕਣਾ। ਇਹ ਤੁਹਾਡੇ ਮੂਹਰੇ ਬੇਨਤੀ ਆ, ਤੁਹਾਡੇ ਮੂਹਰੇ ਅਰਦਾਸ ਕਰਦੇ ਆ ਬਈ ਮਹਿਕਮੇ ਤੱਕ ਨਾ ਜੀ ਇਹ ਕੰਮ ਚਰਕਾਓ, ਘੱਟੋ ਘੱਟ ਮਿਊਨਿਸਪਲ ਕਮੇਟੀ ਨੂੰ ਇਹ ਸਾਡੀ ਸ਼ਿਕਾਇਤ ਜਿਹੜੀ ਹੈ ਇਹ ਪਹੁੰਚਾਤੀ ਜਾਵੇ, ਤਾਂ ਕਿ ਉਹ ਆਣ ਕੇ ਦੇਖਣ, ਉਹ ਕਰਨ, ਸਾਰਾ ਜਾਇਜ਼ਾ ਲੈਣ, ਫੇਰ ਦੱਸਣ ਵੀ ਸਾਡੀ ਕੀ ਗਲਤੀ ਇਹਦੇ ਵਿੱਚ ਕਰਨ ਜੀ।
ਸੋ ਇਹ ਜਿਹੜੀ ਇੰਨੀ ਜ਼ਿਆਦਾ ਗੰਦਗੀ ਤੁਸੀਂ ਸਾਡੇ ਕੈਮਰੇ ਰਾਹੀਂ ਦੇਖ ਰਹੇ ਹੋ, ਜਿਸ ਨਾਲ ਮੁਹੱਲਾ ਵਾਸੀ ਕਾਫੀ ਜ਼ਿਆਦਾ ਪਰੇਸ਼ਾਨ ਔਰ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਨੇ ਤੇ ਬਿਮਾਰੀ ਦਾ ਵੀ ਇੱਕ ਡਰ ਬਣਿਆ ਬੈਠਾ ਉਹਨਾਂ ਦੇ ਮਨ ਦੇ ਵਿੱਚ। ਤੇ ਇਸ ਸੰਬੰਧੀ ਵੀ ਆਪਾਂ ਹੋਰ ਵੀ ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਬੀਬੀ?
ਮੇਰਾ ਨਾਂ ਸੰਦੀਪ ਕੌਰ ਹੈ ਜੀ।
ਹਾਂਜੀ, ਇਹ ਕੀ ਕਹਿਣਾ ਚਾਹੋਗੇ ਅੱਜ ਦੇ ਮਸਲੇ ਤੇ?
ਮੈਂ ਤਾਂ ਜੀ ਡੇਂਗੂ ਨਾਲ ਬੁਖਾਰ ਹੋ ਗਿਆ, ਇੱਥੇ ਇੰਨਾ ਗੰਦ ਪਾਇਆ ਇਹਨਾਂ ਨੇ। ਮੈਂ ਦੋ ਵਾਰੀ ਡੇਂਗੂ ਹੋ ਗਿਆ ਤੇ ਮੂਹਰੇ ਮਿੰਨਤਾਂ ਕੀਤੀਆਂ। ਇੱਥੇ ਸੀਵਰ ਢੱਕਣ ਇਹਨਾਂ ਦੇ ਨੰਗੇ, ਗੰਦ ਪਾਇਆ, ਤਾਰਾਂ ਭਈਏ ਲੂੰਦੇ, 100-100 ਬੰਦਾ ਇੱਥੇ ਰਾਤ ਨੂੰ ਲੜਾਈਆਂ ਕਰਦੇ, ਚੀਕਾਂ ਮਾਰਦੇ, ਪ੍ਰਾਹੁਣੇ ਸਾਡੇ ਆਉਂਦੇ ਆ, ਕੋਈ ਸਾਡੀ ਸੁਣਾਈ ਨਹੀਂ ਹੁੰਦੀ। ਸਾਡੇ ਨਿਆਣੇ ਬਾਹਰ, ਅਸੀਂ ਸੀਨੀਅਰ ਸਿਟੀਜ਼ਨ ਬਿਮਾਰ ਵਾ, ਸਾਡਾ ਕੋਈ ਸੁਣਾਈ ਨਹੀਂ ਹੁੰਦੀ। ਉਲਟ ਸਾਡੇ ਪੁਲਿਸ ਲੈ ਕੇ ਆ ਗਿਆ। ਉਹਦਾ ਮੁੰਡਾ ਧਮਕੀਆਂ ਦੇ ਕੇ ਗਿਆ, ਉਹਦਾ ਇੱਕ ਮੁੰਡਾ ਸਰਦਾਰ ਵਾ, ਉਹਦਾ ਨਾਂ ਪਤਾ ਨਹੀਂ ਕੀ ਆ, ਧਮਕੀਆਂ ਦੇ ਕੇ ਗਿਆ, ਜੋ ਕਰਨਾ ਕਰ ਲਓ। ਅਸੀਂ ਦੱਸ ਕੀ ਕਰੀਏ? ਸਾਡਾ ਤਾਂ ਇਹ ਕਰਾਓ ਸਾਡੀ ਇਹ ਕਿਸੇ ਤਰ੍ਹਾਂ ਸਾਡਾ ਇਹ ਕਮਰੇ ਕਿਰਾਏ ਤੇ ਦੇਣੇ ਚੰਗੀ ਤਰ੍ਹਾਂ, ਨਾ ਕੋਈ ਇੱਥੇ ਪਾਣੀ ਦਾ ਪ੍ਰਬੰਧ, ਕੋਈ ਪਾਣੀ ਪਿਸ਼ਾਬ ਕਰਦੇ ਆ, ਟੱਟੀ ਜਾਂਦੇ ਆ ਸਾਰੇ ਉਦਾਂ ਹੀ ਨੰਗੇ। ਅਸੀਂ ਚਾਹ ਵੀ ਨਹੀਂ ਪੀ ਸਕਦੇ, ਬਾਹਰ ਅੰਦਰ ਨਹੀਂ ਬਹਿ ਸਕਦੇ। ਸਾਰਾ ਦਿਨ ਸਾਨੂੰ ਜੇਲ੍ਹ ਕੀਤੀ ਅੰਦਰ ਅਸੀਂ ਰਹਿੰਦੇ ਆ। ਮੁੰਡੇ ਸਭ ਮੇਰੇ ਨਿਆਣੇ ਬਾਹਰ ਵਾ। ਮੈਂ ਦੱਸੋ, ਮੈਂ ਤਾਂ ਨਾ ਬਹੁਤ ਦੁਖੀ ਆ ਜੀ।
ਇਹ ਸੀਵਰੇਜ ਹੈਗਾ ਇਸ ਗਲੀ ਦੇ ਵਿੱਚ?
ਸੀਵਰੇਜ ਪਿਆ ਆ, ਵਿੱਚ ਪਾਉਂਦਾ ਨਹੀਂ ਜੀ ਇਹ ਸੀਵਰੇਜ। ਤੇ ਘਰ ਦੇ ਮੂਹਰੇ ਵੀ ਗਟਰ ਵਾ, ਆਹ ਤੇ ਉਹ ਵੀ ਗਟਰ ਸਾਰੇ ਲੋਕਾਂ ਨੇ ਸੀਵਰੇਜ ਵਿੱਚ ਪਾਏ ਵਾ। ਇੱਥੇ ਖਰੇ 500 ਬੰਦਾ ਰਹਿੰਦਾ ਆ, ਸਾਰੇ ਬਾਹਰੇ ਪਾਣੀ ਫਿਰਦਾ ਆ। ਇੱਕ ਇੱਕ ਜਣਾ ਕਿਰਾਏ ਤੇ ਲਾ ਲੈਂਦਾ, 10-10 ਬੰਦੇ ਰਹਿੰਦੇ ਆ ਉੱਤੇ। ਸਾਡੀ ਸੁਣਾਈ ਜੇ ਅਸੀਂ ਕਹਿੰਨੇ ਆ, ਅਸੀਂ ਹੱਥ ਵੀ ਜੋੜਦੇ ਆ, ਸਾਡੀ ਕੋਈ ਸੁਣੇ। ਕਹਿੰਦਾ ਮੈਂ ਐਸਐਸਪੀ ਆ, ਜੋ ਕਰਨਾ ਕਰ ਲਓ। ਉਹਦਾ ਮੁੰਡਾ ਵੀ ਸਾਨੂੰ ਬੋਲ ਕੇ ਗਿਆ, ਕਹਿੰਦਾ ਬੰਦੇ ਦੀ ਧੀ ਬਣਾ ਦੂੰ, ਬੰਦੇ ਦਾ ਪੁੱਤ ਬਣਾ ਦੂੰ ਕਹਿੰਦਾ ਤੁਹਾਨੂੰ। ਮੇਰੇ ਮੁੰਡੇ ਬਾਹਰ ਆ, ਮੈਂ ਦੱਸ ਅਸੀਂ ਕਿਹਨੂੰ ਦੱਸੀਏ? ਅਸੀਂ ਕਿ ਬਿਮਾਰ ਆ, ਡੇਂਗੂ ਮੈਨੂੰ ਦੋ ਵਾਰੀ ਹੋ ਗਿਆ। ਹਾਂ।
ਸੋ ਐਮਸੀ ਨਾਲ ਕੀਤੀ ਗੱਲਬਾਤ ਕੋਈ?
ਐਮਸੀ ਵੀ ਜਿਹੜਾ ਛਿੰਦਾ ਪਹਿਲਾਂ ਬਣਿਆ, ਉਹਨੂੰ ਵੀ ਦਿਖਾਲਦੇ ਸੀ, ਉਹਨੇ ਵੀ ਨਹੀਂ ਕੋਈ ਸੁਣਾਈ ਕੀਤੀ ਆ। ਇਹ ਮਨਜੀਤ ਕੌਰ, ਉਹਨੇ ਵੀ ਨਹੀਂ ਕੋਈ ਸੁਣਾਈ ਕੀਤੀ। ਸਾਰੇ ਏਦਾਂ ਕਹਿ ਕੇ ਚੱਲ ਜਾਂਦੇ ਆ, ਉਹ ਇਹ ਤੋਂ ਖਰੇ ਡਰਦੇ ਆ। ਇਹ ਕਹਿੰਦਾ ਮੈਂ ਐਸਐਸਪੀ ਆ, ਐਸਐਸਪੀ ਆ ਤਾਂ ਆਪ ਤਾਂ ਚੱਲ ਜਾਂਦਾ ਆ, ਮੁਸ਼ਕ ਸਾਨੂੰ ਆਉਂਦਾ ਆ।
ਪਰੇਸ਼ਾਨੀ ਸਾਨੂੰ, ਅਸੀਂ ਤਾਂ ਉਹਦੇ ਮੂਹਰੇ ਹੱਥ ਜੋੜੇ ਵੀ ਅਸੀਂ ਤੇਰੇ ਗੁਆਂਢੀ ਆ, ਸਾਡੇ ਨਾਲ ਦਾ ਨਾ ਰਹਿ। ਜਿਹੜੇ ਕਿਰਾਏ ਤੇ ਰਹਿੰਦੇ ਉਹ ਵੀ ਸਾਨੂੰ ਬੋਲਦੇ ਆ।
ਅੱਜ ਤੁਸੀਂ ਇਕੱਠੇ ਹੋਏ, ਅੱਜ ਕੀ ਮਾਮਲਾ ਹੋਇਆ ਜੀ?
ਅੱਜ ਸਾਡੇ ਤੇ ਪੁਲਿਸ ਲੈ ਆਇਆ, ਕਹਿੰਦਾ ਤੁਸੀਂ ਢਾਈ ਆ ਤੇ ਮੀਂਹ ਨਾਲ ਇੱਟਾਂ ਗਲ ਗਈਆਂ ਸਾਰੀਆਂ, ਇਹਦੀ ਟੋਇਲਟ ਸਾਰੀ ਗੰਦੀ ਆ। ਸਾਨੂੰ ਕਹਿੰਦਾ ਤੁਸੀਂ ਸਾਡੇ ਅੰਦਰ ਐਂਟਰ ਕਿਉਂ ਹੋਏ ਆ, ਸਾਡੇ ਕਿਉਂ ਉਹ ਢਾਈਆਂ ਇੱਟਾਂ? ਤੇ ਪੁਲਿਸ ਲੈ ਆਇਆ ਸਾਡੇ ਤੇ, ਸਾਨੂੰ ਬੋਲ ਕੇ ਗਿਆ ਬਹੁਤ ਵਿੱਚ ਗੰਦ ਮੰਦ ਬੋਲ ਕੇ ਗਿਆ, ਉਹਦਾ ਮੁੰਡਾ ਵੀ ਬੋਲ ਕੇ ਗਿਆ।
ਤੇ ਕੀ ਮੰਗ ਕਰਦੇ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਆਂ ਵੀ ਇੱਥੋਂ ਸਾਡੇ ਕੋਲ ਲੈਟਰਿਨ ਚੁਕਾਈ ਜਾਵੇ, ਇੱਧਰ ਇਹਦੀ ਇੰਨੀ ਜਗ੍ਹਾ ਆ, ਉੱਥੇ ਬਣਾਵੇ ਕਿਤੇ, ਸਾਨੂੰ ਮੁਸ਼ਕ ਨਾ ਆਵੇ। ਬਸ ਆਪ ਵੀ ਆਪਣੇ ਸਹੀ ਤਰੀਕੇ ਨਾਲ ਬਣਾਵੇ, ਅੰਦਰੋਂ ਸਫਾਈ ਕਰਾਵੇ, ਪਾਣੀ ਦੀ ਕੋਈ ਟੈਂਕੀ ਰੱਖੇ, ਜਿਹੜੇ ਟੋਇਲਟ ਬਣਾਈਆਂ ਉੱਤੇ ਟੈਂਕੀ ਰੱਖੇ, ਟੂਟੀਆਂ ਲਾਉਣ, ਸੀਵਰ ਵਿੱਚ ਪਾਉਣ ਤਾਂ ਪਾਣੀ ਵਿੱਚ ਜਾਵੇ। ਸਾਨੂੰ ਕੁਝ ਵੀ ਨਹੀਂ ਕੀਤਾ ਹੈ, ਨੰਗਾ ਆ ਸਭ ਕੁਝ ਹੈਂ। ਬਾਕੀ ਸਾਰੇ ਆਂਢ ਗੁਆਂਢ ਵੀ ਸਾਰੇ ਦੁਖੀ ਆ, ਤਾਰਾਂ ਲੂੰਦੇ ਆ। ਆ ਪਾਣੀ ਨਾਲ ਨਾ ਜਿੰਨੇ ਉਹ ਗੱਡੀਆਂ ਟਾਇਰ ਲੈ ਕੇ ਜਾਂਦੇ, ਸਾਰੀ ਗਲੀ ਲਿੱਬੜ ਜਾਂਦੀ ਆ, ਝਾੜੂ ਫੇਰਨਾ ਸਾਰੇ ਲਿੱਬੜ ਜਾਂਦੇ ਆ।
ਹਾਂਜੀ, ਕੀ ਨਾਮ ਹੈ ਜੀ?
ਹੈਲੋ, ਹਾਂਜੀ, ਮੇਰਾ ਨਾਮ ਬਿੰਦਰ ਹੈ ਜੀ।
ਹਾਂਜੀ, ਕਿਹੜੇ ਮੁਹੱਲੇ ਤੋਂ ਜੀ?
ਹਾਂਜੀ, ਮੁਹੱਲਾ ਭੀਮ ਨਗਰ, ਵਾਰਡ ਨੰਬਰ 17, ਤਾਂ ਗਲੀ ਨੰਬਰ 4।
ਠੀਕ ਜੀ। ਕੀ ਕਹਿਣਾ ਚਾਹੋਗੇ ਅੱਜ ਦੇ ਮਸਲੇ ਤੇ ਜੀ?
ਇਹ ਅੱਜ ਦੇ ਮਸਲੇ ਦੇ ਵਿੱਚ ਇੱਕ ਤਾਂ ਜੀ ਇਹਨਾਂ ਨੂੰ ਕਈ ਵਾਰੀ ਕਿਹਾ, ਇੱਕ ਤਾਂ ਇੱਥੇ ਰਹਿੰਦੇ ਕੁਆੜੀਏ ਬਹੁਤ, ਇੱਕ ਲੂੰਦੇ ਇਹ ਤਾਰਾਂ। ਜੇ ਇਹਨਾਂ ਨੂੰ ਦਿਨੇ ਕਹੋ ਦਿਨੇ ਲੂਣੋਂ ਹਟ ਜਾਂਦੇ, ਫਿਰ ਰਾਤ ਨੂੰ ਲੂਣ ਲੱਗ ਪੈਂਦੇ ਆ।
ਸੁੱਤਿਆਂ ਪਿਆਂ ਤੇ ਲੂੰਦੇ
ਮੈਨੂੰ ਖੁਦ ਨੂੰ ਸਾਹ ਦੀ ਪ੍ਰੋਬਲਮ ਆ ਤੇ ਬੜਾ ਸਾਨੂੰ ਮੁਸ਼ਕ ਆਉਂਦਾ ਆ, ਤੇ ਅਸੀਂ ਵੀ ਬਿਮਾਰ ਰਹਿੰਦੇ ਵੀ ਅਸੀਂ ਬੜੇ ਤੰਗ ਪਰੇਸ਼ਾਨ ਆ। ਤੇ ਆਹ ਮਾਸਟਰ ਜੀ ਦਾ ਘਰ ਆ, ਇਹਨਾਂ ਦੇ ਬੈਕ ਸਾਈਡ ਸਾਡਾ ਘਰ ਆ, ਤੇ ਹਵਾ ਦੇ ਨਾਲ ਇੰਨੀ ਮਤਲਬ ਉਹਦੀ ਸਮੈਲ ਆਉਂਦੀ ਆ ਤੇ ਬਹੁਤ ਪਰੇਸ਼ਾਨ ਆ। ਇੱਕ ਜਿਹੜੀ ਆ ਲੈਟਰਿੰਗ ਆ, ਲੈਟਰਿੰਗ ਬਾਥਰੂਮ ਆ, ਇੱਥੋਂ ਲੰਘ ਨਹੀਂ ਹੁੰਦਾ, ਇੰਨੀ ਬਦਬੂ ਆਉਂਦੀ ਆ ਤੇ ਬਹੁਤ ਜ਼ਿਆਦਾ ਮੁਸ਼ਕ ਆਉਂਦਾ।
ਲੰਘ ਨਹੀਂ ਹੁੰਦਾ ਇੱਥੋਂ।
ਤੇ ਇਸੇ ਕਰਕੇ ਇਹਨਾਂ ਦੀ ਕੋਈ ਗੱਲਬਾਤ ਹੋਈ ਆ ਤੇ ਇਹ ਮੇਰੇ ਖਿਆਲ ਅੱਜ ਉਹਨਾਂ ਨੂੰ ਪੁਲਿਸ ਲੈ ਆਇਆ।
ਅੱਛਾ ਜੀ।
ਹਾਂਜੀ, ਤੇ ਇਹਦਾ ਮਸਲਾ ਹੱਲ ਕੀਤਾ ਜਾਵੇ।
ਇੱਥੋਂ ਟੋਲਟ ਚੱਕੀ ਜਾਵੇ, ਬਣਾਈ ਇਹ ਇੰਨਾ ਥੈਂ ਆ, ਉਹ ਗੱਬੇ ਬਣਾ ਲਵੇ ਆਪਣੇ ਕਿਤੇ।
ਟੋਲਟ ਇੱਥੋਂ ਜਦ ਇਹਦਾ ਇੰਨਾ ਪਲਾਟ ਆ, ਇੱਕ ਉਹ ਟੋਲਟ ਇਹਨਾਂ ਨੇ ਬਣਾਈ ਆ, ਉੱਥੇ ਆਦਮੀ ਨੇ ਜ਼ਿਆਦਾ ਜਣੇ ਮਤਲਬ ਰੱਖੇ ਆ,
ਭੰਗ ਕਿੱਡੀ ਕਿੱਡੀ ਹੋ ਜਾਂਦੀ ਆ।
ਜਾਂ ਤਾਂ ਉਹਨਾਂ ਨੂੰ ਥੋੜ੍ਹੇ ਘੱਟ ਕਰੇ। ਤੇ ਆਪਣੇ ਹੁਣ ਕਿਰਾਏ ਦਾ ਹੀ ਇਹ ਸਮਝਦਾ ਵੀ ਮੈਂ ਪੈਸੇ ਲੈ ਲਏ, ਬਸ ਠੀਕ ਆ।
15 ਸਾਲ ਹੋ ਗਏ ਆ ਬਸ,
ਬਾਕੀ ਹੁਣ ਸਾਡੀ ਇਹਨਾਂ ਵੀ ਦੇਖੇ ਮਤਲਬ ਮੁਹੱਲੇਦਾਰ ਅਸੀਂ ਵੀ ਇੱਥੇ ਰਹਿੰਦੇ ਆ, ਹੈ ਨਾ, ਆਪ ਤਾਂ ਹੁਣ ਕਿਰਾਇਆ ਲੈ ਕੇ ਚਲਾ ਜਾਂਦਾ ਆ ਤੇ ਮੁਸ਼ਕਿਲ ਸਾਰੀ ਸਾਨੂੰ ਖੜੀ ਹੋਈ ਓ ਆ।
ਗੱਡੀ ਚੋਂ ਨਿਕਲਦਾ ਹੀ ਨਹੀਂ।
ਨਹੀਂ, ਜੇ ਕਿਰਾਇਆ ਵੀ ਲੈਂਦੇ ਆ ਤਾਂ ਕਿਰਾਏ ਦਾ ਪੈਸਾ ਵੀ ਇੱਥੇ ਲਾ ਕੇ ਸੀਵਰੇਜ ਨਾਲ ਅਟੈਚ ਕੀਤਾ ਜਾ ਸਕਦਾ।
ਦੇਖੋ ਆਹ ਜੀ, ਆਹ ਸੀਵਰੇਜ ਪਏ ਹੋ ਆ, ਉਹਦੇ ਵਿੱਚ ਇਹਨੇ ਪੈਪ ਨਹੀਂ ਪਾਏ ਹੈਗੇ।
ਸਾਨੂੰ ਕਹਿੰਦਾ ਤੁਸੀਂ ਬਣਾਓ ਸਾਨੂੰ।
ਇਹ ਤਾਂ ਹੁਣ ਮਕਾਨ ਮਾਲਕ ਨੂੰ ਚਾਹੀਦਾ। ਬਾਕੀ ਸਾਡੀ ਇਹਨਾਂ ਵੀ ਦੇਖੇ ਵੀ ਮਤਲਬ ਇੱਥੇ ਵੀ ਰਹਿੰਦੇ ਆ ਇਨਸਾਨ। ਹੁਣ ਆਹ ਦੇਖ ਲਓ ਪਾਣੀ ਖੜਾ ਨਾ ਕਿੰਨਾ, ਮਤਲਬ ਹੁਣ ਇੱਥੇ ਮੱਛਰ ਪੈਦਾ ਹੋਊਗਾ। ਇਹਨਾਂ ਨੇ ਅੱਜ ਤੱਕ ਨਹੀਂ ਕੱਢਿਆ ਹੈਗਾ, ਅੱਗੋਂ ਬਿਮਾਰੀ ਫੈਲਦੀ ਆ, ਤੇ ਇਹਨਾਂ ਵਾਸਤੇ ਹੁਣ ਮਾੜੀ ਗੱਲ ਆ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਮਨਦੀਪ ਕੁਮਾਰ।
ਹਾਂਜੀ, ਕੀ ਨਾਮ ਹੈ ਜੀ? ਹਾਂਜੀ, ਕਿਹੜੇ ਮੁਹੱਲੇ ਤੋਂ ਜੀ?
ਮਹੱਲਾ ਭੀਮ ਨਗਰ, ਵਾਰਡ ਨੰਬਰ 17, ਗਲੀ ਨੰਬਰ 4।
ਕੀ ਹੋਇਆ ਜੀ ਅੱਜ ਦਾ ਮਸਲਾ ਜਿਹੜਾ ਇੱਥੇ ਹੋਇਆ ਜੀ?
ਮਸਲਾ ਜੀ ਦੇਖੋ ਜੀ, ਗੰਦਗੀ ਇੰਨੀ ਪਈ ਹੋ ਨਾ, ਤੁਸੀਂ ਇੰਨੇ ਬੰਦੇ ਤੁਸੀਂ ਰੱਖੇ ਹੋ ਆ, ਠੀਕ ਆ, ਤੁਸੀਂ ਉਹਨਾਂ ਤੋਂ ਕਿਰਾਇਆ ਲੈਂਦੇ, ਸਾਰਾ ਕੁਝ ਕਰਦੇ ਆ, ਤੁਸੀਂ ਉਹਨਾਂ ਨੂੰ ਸਫਾਈ ਕਰਕੇ ਦਿਓ, ਠੀਕ ਹੈ ਜੀ, ਉਹਨੂੰ ਸਹੀ ਤਰੀਕੇ ਨਾਲ ਲੈਟਰੀਆਂ 2-3 ਬਣਾ ਕੇ ਦਿਓ, ਸਫਾਈ ਕਰਨ। ਇੱਥੇ ਦੇਖੋ ਕਮੇਟੀ ਵਾਲੇ ਬੰਦੇ ਵੀ ਆਉਂਦੇ ਆ, ਕੂੜਾ ਚੱਕਣ ਵਾਲੇ ਬੰਦੇ ਵੀ ਆਉਂਦੇ ਆ, ਸੀਵਰੇਜ ਲਾਈਨ ਵੀ ਪਈ ਆ, ਪਾਣੀ ਵੀ ਹੈਗਾ, ਸਾਰਾ ਕੁਝ ਹੈਗਾ। ਤੁਸੀਂ ਇੱਕ ਕੰਮ ਉਹ ਪੈਪ 'ਚ ਨਹੀਂ ਪਵਾ ਸਕਦੇ। ਉਹ ਸਾਰਾ ਪੈਪ ਦੇਖੋ ਉੱਥੇ ਇਕੱਠੇ ਨਾ, ਪੈਪ ਲੈਟਰਿੰਗ ਦਾ ਪੈਪ ਕੱਢ ਕੇ ਉੱਥੇ ਸਿੱਟਿਆ। ਉਹ ਜਦੋਂ ਹਵਾ ਚੱਲਦੀ ਹੈ ਨਾ, ਕੋਠੇ ਤੇ ਬਹਿ ਨਹੀਂ ਹੁੰਦਾ, ਇੰਨੀ ਸਮੈਲ ਆਉਂਦੀ ਆ, ਬਹੁਤ ਜ਼ਿਆਦਾ ਪਰੇਸ਼ਾਨ ਹੋਏ ਹੋ ਅਸੀਂ। ਤੇ ਕਬਾੜੀਏ ਆ, ਉਹ ਰਾਤ ਨੂੰ ਕਈ ਵੇਲੇ ਨਾ ਟਾਇਲ ਲੂੰਦੇ ਆ, ਧੂੰਆਂ ਚੜ੍ਹਦਾ ਇੱਧਰ ਨੂੰ ਕਾਲਾ, ਬਸ ਪਤਾ ਨਹੀਂ ਅੱਗ ਹੀ ਲੱਗ ਗਈ ਕਿਤੇ। ਕੋਠੇ ਚੜ੍ਹ ਕੇ ਦੇਖਦੇ ਆ ਤਾਂ ਇਹਨਾਂ ਉਠਾਇਆ, ਇਹ ਕਹਿੰਦੇ ਸਾਨੂੰ ਬੋਲਦੇ ਆ। ਅੱਜ ਪੁਲਿਸ ਲਿਆ ਆ। ਕੱਲ੍ਹ ਇੱਕ ਇੱਥੇ ਹੋਇਆ ਕਹਿੰਦੇ ਝਗੜਾ ਵੀ ਬੰਦਾ ਸਾਡਾ ਇਹਨਾਂ ਨੇ ਕਹਿੰਦਾ ਕੁੱਟਿਆ, ਹੱਥ ਵੀ ਨਹੀਂ ਲਾਇਆ, ਉਹਨੂੰ ਪਹਿਲਾਂ ਸਮਝਾਇਆ ਵੀ ਤੂੰ ਆਹ ਕਿਹੜਾ ਕੰਮ ਕਰਦਾ, ਠੀਕ ਹੈ ਜੀ। ਉਹ ਜੀ ਔਖਾ ਤੇ ਕਹਣ ਲੱਗ ਪਿਆ, ਛੱਡੀਆਂ ਉਹਦੇ 2 ਦਿਨ, ਕਹਿੰਦੇ ਤੁਸੀਂ ਸਾਡੇ ਬੰਦੇ ਨੂੰ ਕਾਹਦੇ ਕੁੱਟਿਆ, ਤੁਸੀਂ ਵੀਡੀਓ ਬਣਾਉਂਦੇ, ਇਹ ਕੰਮ ਥੋੜ੍ਹੀ ਹੈਗਾ ਜੀ। ਜੇ ਤੁਸੀਂ ਕਿਰਾਇਆ ਲੈਂਦੇ, ਸਾਰਾ ਕੁਝ ਲੈਂਦੇ ਆ, ਤੁਸੀਂ ਸਹੀ ਤਰੀਕੇ ਦੇ ਨਾਲ ਲੈਟਰਿਨ ਬਾਥਰੂਮ, ਸਾਨੂੰ ਬੰਦਿਆਂ ਨਾਲ ਕੋਈ ਦਿੱਕਤ ਨਹੀਂ, ਤੁਹਾਡੀ ਪ੍ਰਾਪਰਟੀ ਜੋ ਮਰਜ਼ੀ ਕਰੋ, ਠੀਕ ਹੈ ਜੀ, ਸਫਾਈ ਰੱਖੋ।
ਤੇ ਇਹ ਆ ਰਹੇ ਆ, ਇਹਨਾਂ ਤੋਂ ਪੁੱਛੋ ਵੀ ਇਹ ਕਿਆ ਕਿਆ ਕਰ ਰਹੇ ਆ।
ਅਸੀਂ ਤਾਂ ਬੰਦੇ ਆ, ਬੰਦੇ ਰਹਿੰਦੇ ਹੀ ਆ, ਲੰਘਦੇ ਵੜਦੇ ਕਈ ਹੋਏ ਨਹੀਂ, ਕੋਈ ਕੁਛ ਨਹੀਂ, ਪਰਦੇਸੀ ਆਦਮੀ ਆ, ਕੋਈ ਗੱਲ ਨਹੀਂ।
ਨਹੀਂ, ਇਹ ਕੀ ਕਾਰਨ ਮੰਨਦੇ ਹੋ ਕਿ ਇੰਨੀ ਜਿਹੜੀ ਰੰਜਿਸ਼ ਮੁਹੱਲਾ ਵਾਸੀਆਂ ਨਾਲ ਇਹਨਾਂ ਵੱਲੋਂ ਰੱਖੀ ਜਾ ਰਹੀ ਹੈ, ਕੀ ਕਾਰਨ ਹੋ ਸਕਦਾ ਇਹਦਾ?
ਕਾਰਨ ਇਹੀ ਆ, ਗੰਦਗੀ ਆ, ਗੰਦਗੀ ਜ਼ਿਆਦਾ, ਮੱਛਰ।
ਕੀ ਜਾਣ ਜਾਣ ਬੁੱਝ ਕੇ ਕੰਮ ਕੀਤਾ ਜਾ ਰਿਹਾ?
ਜਾਣ ਬੁੱਝ ਕੇ ਲੱਗਦੇ ਆ, ਜਾਣ ਬੁੱਝ ਕੇ ਸਾਨੂੰ ਫਸਾਉਣ ਦੀ। ਕਹਿੰਦੇ ਵੀ ਅਸੀਂ ਇਹ ਮੁੰਡਾ ਤਾਂ ਇਹੀ ਗੱਲ ਕਹਿੰਦਾ, ਕਹਿੰਦਾ ਵੀ ਅਸੀਂ ਅੱਗੇ ਕਰਾ ਦੇਣਾ ਜੀ, ਪਰ ਹੁਣ ਨਹੀਂ ਕਰਾਉਣਾ ਕਹਿੰਦਾ। ਮੈਂ ਕਿਹਾ ਅਸੀਂ ਤਾਂ ਪਿਆਰ ਹੱਥ ਵੀ ਜੋੜ ਕੇ ਦੇਖ ਲਏ। ਮੈਂ ਕਿਹਾ ਭਾਜੀ ਯਾਰ ਕੰਮ ਕੁਛ ਨਹੀਂ ਹੈਗਾ, ਇੱਕ ਕੀ ਆ ਪੈਪ ਲਾ ਦੇ ਆ, ਲੈਟਰਿਨ ਬਾਥਰੂਮ ਦੇ ਤਰੀਕਾ ਨਾਲ ਟੁੱਟ ਵੀ ਗਈ ਆ, ਦੁਬਾਰਾ ਕੋਈ ਨਹੀਂ ਛੇੜਦਾ ਕਿਸੇ ਨੂੰ। ਤੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾ, ਤੂੰ ਆਪ ਚੈੱਕ ਕਰ, ਬੰਦੇ ਜਦੋਂ ਗੰਦ ਪਾਉਂਦੇ ਤੂੰ ਆਪ ਕਹਿ ਇਹਨਾਂ ਨੂੰ, ਸਾਡਾ ਤਾਂ ਫਰਜ਼ ਹੀ ਨਹੀਂ ਬਣਦਾ ਕਹਿਣ ਦਾ, ਤੂੰ ਆਪ ਆ ਕੇ ਕਰਾ, ਠੀਕ ਨਾ?
ਨਹੀਂ, ਉਹਨੇ ਹੁਣ ਕਿਉਂ ਨਹੀਂ ਕਰਾਉਣਾ?
ਕੋਈ ਸਿਹਤ ਵਿਭਾਗ ਨਾਲ ਗੱਲ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਨਹੀਂ ਹਜੇ ਸਾਡੀ ਗੱਲ ਹੋਈ। ਹਾਂ, ਆਏ ਸੀ ਨਾ?
ਨਹੀਂ ਆਏ ਸੀ ਜੀ ਸਿਹਤ ਵਿਭਾਗ ਵਾਲੇ ਵੀ, ਸਿਹਤ ਵਿਭਾਗ ਵਾਲੇ ਵੀ ਪਿਛਲੇ ਸਾਲ ਆਏ ਸੀ ਜੀ।
ਆਏ ਸੀਗੇ,
ਉਹਨਾਂ ਨੂੰ ਸਾਰਿਆਂ ਨੂੰ ਜਿੱਦਾਂ ਉਹ ਡੇਂਗੂ ਵਾਲੇ ਦੇਖਣ ਨਹੀਂ ਆਉਂਦੇ, ਸਾਰੇ ਸਪੈਸ਼ਲ ਦੇਖਣ ਆਉਂਦੇ ਆ, ਉਹਨਾਂ ਸਾਰਿਆਂ ਨੂੰ ਮੈਂ ਸਾਰਾ ਕੱਢ ਕੇ ਦਿਖਾ ਲਿਆ। ਉਹਨਾਂ ਨੇ ਵੀ ਇਹਨੂੰ ਸਾਹਮਣੇ ਕਿਹਾ ਪਿਆ ਵੇ ਤੇਰਾ ਕੀ ਕੰਮ ਹੈ, ਮਤਲਬ ਤੂੰ ਆਹ ਸਾਰੀ ਸਫਾਈ ਕਰਾਤਾ। ਤੇ ਉੱਤੇ ਇੱਕ ਸਾਲ ਤੋਂ ਬਾਅਦ ਵੀ ਉੱਤੇ ਕੋਈ ਅਸਰ ਨਹੀਂ ਹੋਇਆ।
ਉਹ ਚਲ ਜਾਂਦੇ ਆ ਫੇਰ,
ਉਹ ਚੱਲ ਜਾਂਦਾ ਬਸ, ਇਹ ਵੀ ਬਾਹਰ ਨੂੰ ਨਿਕਲ ਜਾਂਦਾ, ਆ ਜਾਂਦਾ, ਚੱਲ ਜਾਂਦਾ, ਦੇਖ ਕੇ ਕਿਰਾਇਆ ਲੈਣਾ ਤੇ ਬਸ ਚੱਲ ਜਾਣਾ, ਬਸ ਕਿਰਾਇਆ ਲੈ ਕੇ ਹਨੇਰੇ ਹੋਏ ਤੇ ਦੌੜ ਜਾਂਦਾ।
ਰਾਤ ਨੂੰ ਆਉਂਦੇ ਹਨੇਰੇ ਹੋਏ ਕਿਰਾਇਆ ਲੈਣ, ਪਤਾ ਨਹੀਂ ਦੌੜ ਜਾਂਦਾ।
ਆ ਇਹਨੂੰ ਪੁੱਛ ਲਓ ਜੇ ਇਸ ਬੰਦਾ ਵਿੱਚ ਰਹਿੰਦਾ, ਆ ਬੰਦਾ ਵਿੱਚ ਰਹਿੰਦਾ, ਕਿਰਾਏਦਾਰ ਆ, ਇਹਨੂੰ ਪੁੱਛੋ ਜਰਾ ਵੀ ਕਿੱਦਾਂ ਦਾ ਬੰਦਾ ਆ, ਤੁਹਾਨੂੰ ਦੱਸ ਦਊਗਾ ਸਾਰਾ ਹੀ।
ਇਹਨਾਂ ਨਾਲ ਗੱਲ ਕਰੋ।
ਦੱਸ।
ਕਿਰਾਇਆ ਦਿੰਦਾ, ਸਾਰਾ ਕੁਝ ਦਿੰਦਾ, ਇਹਨੂੰ ਚਾਹੀਦੀ ਸਫਾਈ ਚਾਹੀਦੀ ਕਿ ਨਹੀਂ ਚਾਹੀਦੀ?
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਨਮਸਕਾਰ ਜੀ, ਮੈਂ ਦੀਪਕ ਕੁਮਾਰ।
ਹਾਂਜੀ, ਤੁਸੀਂ ਜਿੱਥੇ ਆ ਇੰਨੀ ਗੰਦਗੀ ਪਈ ਹੋਈ ਹੈ, ਪਾਣੀ ਹੈ।
ਜਿੱਥੇ ਮੈਂ ਰਹਿ ਰਿਹਾ, ਸਾਹਮਣੇ ਤੁਹਾਨੂੰ ਦਿਸ ਰਿਹਾ ਨਾ, ਮੈਂ ਵੀ ਆਪਣੇ ਵੱਲੋਂ ਜੋ ਵੀ ਹੈ, ਮੈਂ ਸਾਫ ਸੁਥਰਾ ਚਾਹੁੰਦਾ।
ਹਾਂਜੀ,
ਮੈਂ ਆਪਣੇ ਕੋਲੋਂ ਵੀ ਕਰਦਾ। ਚਾਹੇ ਆਹ ਦਰਖਤ ਦੇਖ ਰਹੇ ਹੋ, ਇਹ ਮੇਰੇ ਹੱਥ ਦਾ ਲਾਇਆ ਹੋਇਆ, ਜਿੰਨੇ ਸਾਲ ਤੋਂ ਮੈਂ ਰਹਿੰਦਾ ਹੋਊਂਗਾ ਇੱਥੇ। ਲੇਕਿਨ ਆਹ ਚੀਜ਼ ਜਿਹੜਾ ਯਾਰ ਚੰਗਾ ਨਹੀਂ ਲੱਗਦਾ। ਉਹ ਚੀਜ਼ ਦੇਖ ਲਓ ਕੈਮਰੇ ਦੇ ਵਿੱਚ, ਉਹ ਮੈਨੂੰ ਚੰਗਾ ਨਹੀਂ ਲੱਗਦਾ ਕਿ ਇਸਤਰੀ ਦੇ ਨਹਾਉਣ ਦਾ ਕਮਰਾ ਤੁਸੀਂ ਤੋੜ ਦਿੱਤਾ।
ਇਹ ਕਿੰਨੇ ਤੋੜਿਆ ਇਹ?
ਮੈਂ ਨਹੀਂ ਦੇਖਿਆ, ਲੇਕਿਨ ਫਿਰ ਵੀ ਜਿਹਨੇ ਤੋੜਿਆ ਕਿਸੇ ਨੇ ਕੁਝ ਨਹੀਂ ਕਿਹਾ। ਠੀਕ ਹੈ, ਅੱਛਾ ਨਹੀਂ ਲੱਗਦਾ ਇੱਕ ਕਮਰੇ ਦੇ ਵਿੱਚ ਰਹਿਣਾ ਹੈ, ਠੀਕ ਹੈ, ਤੇ ਉਹਦੇ ਵਿੱਚ ਯਾਰ ਅੱਛਾ ਨਹੀਂ ਲੱਗਦਾ।
ਕਿੰਨੇ ਚਿਰ ਤੋਂ ਰਹਿ ਰਹੇ ਇੱਥੇ ਤੁਸੀਂ?
ਮੈਂ ਇੱਥੇ ਘੱਟੋ ਘੱਟ 11-12 ਸਾਲ ਹੋ ਗਏ ਆ।
11-12 ਸਾਲ। ਤੇ ਇਹ ਜਿਹੜਾ ਹੈਗਾ ਪਾਣੀ ਦਾ
ਇਹ ਪਹਿਲਾਂ ਬਹੁਤ ਸੁਵਿਧਾ ਸੀਗਾ, ਜਦੋਂ ਆ ਲਾਈਨ ਪਿਆ ਨਾ ਇਹ ਵਾਲਾ, ਕਿਆ ਬੋਲਦੇ ਬਲੋਕ ਵਾਲਾ, ਉਸ ਵੇਲੇ ਹੀ ਇੱਕ ਇੱਥੇ ਪਵਾਇਆ ਸੀ, ਇੱਕ ਇੱਥੇ ਖੁਦ ਪਵਾਇਆ ਸੀ ਕਹਿ ਸੁਣ ਕੇ।
ਅੱਛਾ, ਹਾਂ ਜੀ।
ਲੇਕਿਨ ਮੈਂ ਹੁਣ ਕਿਆ ਦੱਸਾਂ,
ਤੇ ਦੱਸਦੇ ਨੇ ਕਿ ਮਾਲਕ ਮਕਾਨ ਨੇ ਇਹਦੇ ਵਿੱਚ ਸੀਵਰੇਜ ਪਾਇਆ ਨਹੀਂ।
ਮਾਲਕ ਨੇ ਵਿੱਚ ਰਿਕਾਰਡ ਕਿਆ, ਉਹ ਵੀ ਆਪਣੇ ਵੱਲੋਂ ਕਹਿੰਦਾ ਸੀ ਦੀਪਕ ਜਿੱਦਾਂ ਹੁੰਦਾ ਤੂੰ ਕਰ ਲੈ, ਠੀਕ ਹੈ। ਤਾਂ ਗਟਰ ਦੇ ਵਿੱਚ ਪਿਆ ਸੀ, ਇਹ ਬਲੌਕ ਹੋ ਰਿਹਾ ਸੀ। ਦੋ ਵਾਰੀ ਆਪਣੇ ਜੇਬ ਚੋਂ ਮੈਂ ਪੈਸੇ ਦਿੱਤੇ ਸੀ। ਟੂਟੀ ਵੀ ਇੱਥੇ ਨਹੀਂ ਸੀ, ਟੂਟੀ ਵੀ ਆਪਣੇ ਪੈਸੇ,
ਜੇ ਤੂੰ ਪੈਸੇ ਦਿੰਦਾ, ਸਾਰਾ ਕੁਝ ਕਰਦਾ, ਸਾਰਾ ਕੁਝ ਕਰਾ ਤੂੰ ਨਾ।
ਟੂਟੀ ਦਾ ਵੀ ਪੈਸੇ ਦਿੱਤਾ ਸੀ, ਉਹਨਾਂ ਦਾ ਮੁੰਡਾ ਸੀ, ਤਾਂ ਮੈਂ ਪੈਸੇ ਦਿੱਤੇ ਸੀ, ਭਾਜੀ ਇੰਨਾ ਖਰਚਾ ਹੋਇਆ ਲੈ ਲਓ, ਠੀਕ ਹੈ ਜੀ। ਮੈਂ ਉਹ ਪੈਸੇ ਦੇ ਦਿੱਤੇ, ਲੇਕਿਨ ਹੋਰ ਕੁਝ ਕੰਮ ਹੋਊਗਾ ਤਾਂ ਮੈਨੂੰ ਦੱਸੋ।
ਨਹੀਂ, ਜਿਹੜਾ ਆ ਪਾਣੀ ਦਾ ਇੰਨਾ ਇਕੱਠ ਹੋਇਆ ਅੰਦਰ ਗੰਦਗੀ ਆ, ਇਹ ਕਿਉਂ ਨਹੀਂ ਕਰਵਾ ਰਹੇ?
ਹਾਂ, ਇਹ ਨਿਕਾਸ ਨਹੀਂ ਹੈ।
ਤੁਹਾਡੀ ਗੱਲਬਾਤ ਹੋਈ ਹੈ ਮਾਲਕਾਂ ਨਾਲ?
ਹਾਂਜੀ, ਇਹ ਕਹਿ ਰਹੇ ਸੀ ਕਿ ਹਾਂ ਵੀ ਕਾਕਾ ਮੈਂ ਅੱਜ ਆ ਰਿਹਾ, ਸਵੇਰੇ ਦੀ ਗੱਲ ਆ 8 ਵਜੇ ਦੀ ਕਹਿ ਰਹੇ ਮੈਂ ਆ ਰਿਹਾ ਸੀ, ਪਰ ਮੈਂ ਆਇਆ ਲੇਟ, ਨਹੀਂ ਮਿਲੇ, ਤਾਂ ਹੁਣ ਮੈਂ ਕੁਛ ਨਹੀਂ ਕਹਿ ਸਕਦਾ।
ਅੱਛਾ ਜੀ।
ਲੇਕਿਨ ਹਾਂ, ਇਹ ਜੋ ਦੇਖ ਕੇ ਗਿਆ, ਜੋ ਵੀ ਕੀਤਾ, ਕਿੱਦਾਂ ਕੀਤਾ ਮੈਨੂੰ ਨਹੀਂ ਪਤਾ।
ਨਹੀਂ, ਤੁਹਾਨੂੰ ਇੱਥੇ ਕੋਈ ਪਰੇਸ਼ਾਨੀ ਨਹੀਂ ਆਉਂਦੀ ਵੀ ਰਹਿਣ ਦੇ ਵਿੱਚ ਫਿਰ?
ਉਹੀ ਤਾਂ ਗੱਲ ਹੈ, ਉਹੀ ਤਾਂ ਦਿਖਾ ਰਿਹਾ ਤੁਹਾਡੇ ਸਾਹਮਣੇ ਆ। ਪਰੇਸ਼ਾਨੀ ਤਾਂ ਸਾਫ ਸੁਥਰਾ ਰਹਿਣਾ ਚਾਹੁੰਦੇ ਆ।
ਕਿਉਂਕਿ ਜੇ ਬਿਮਾਰੀ ਕੋਈ ਲੱਗਦੀ ਆ ਤਾਂ ਤੁਹਾਡੇ ਬੱਚਿਆਂ ਨੂੰ, ਤੁਹਾਨੂੰ ਵੀ ਲੱਗ ਸਕਦੀ ਹੈ ਇਹ ਤਾਂ।
ਬਸ ਬਿਲਕੁਲ, ਤਾਂ ਮੈਂ ਉਹੀ ਕਹਿੰਦਾ ਕਿ ਸਾਫ ਸੁਥਰਾ ਅਸੀਂ ਵੀ ਰਹਿਣਾ ਚਾਹੁੰਦੇ ਆ, ਸਾਨੂੰ ਵੀ ਚਾਹੀਦਾ।
ਤੁਸੀਂ ਉਹਨੂੰ ਕਹਿੰਦੇ ਕਿਉਂ ਨਹੀਂ ਮਕਾਨ ਮਾਲਕ ਨੂੰ?
ਬਹੁਤ ਕਿਹਾ,
ਤੁਹਾਡਾ ਵੀ ਨਹੀਂ ਕਹਿਣਾ ਮੰਨਦਾ।
ਕਹਿੰਦੇ ਜਾਂ ਤਾਂ ਕਮਰਾ ਵਿਹਲਾ ਕਰ ਦਿਓ
ਉਹ ਤਾਂ ਸਿੱਧਾ ਕਹਿੰਦੇ ਕਮਰਾ ਵੇਲਾ ਕਰ ਦਿਓ, ਜਾਓ ਇੱਥੋਂ।
ਸਾਫ, ਅਸੀਂ ਚੱਲ ਜਾਂਗੇ, ਕੱਲ ਚੱਲ ਜਾਏਂਗੇ, ਕੋਈ ਟੈਨਸ਼ਨ ਨਹੀਂ ਹੈ।
ਅੱਛਾ
ਉਹ ਤਾਂ ਠੀਕ ਆ, ਤੁਸੀਂ ਤਾਂ ਪੈਸੇ
ਪਰ ਜਾਂਦੇ ਹੈ ਨਹੀਂ ਆ,
ਹਾਂ।
ਨਹੀਂ ਆ ਤੂੰ ਕਮਰੇ
ਅੱਛਾ, ਜੇ
ਜਾਂਦੇ ਹੈ ਨਹੀਂ।
ਤੈਨੂੰ ਦੇ ਦਿਆਂਗੇ।
ਤੁਸੀਂ ਉਹਨੂੰ ਠੀਕ ਕਰਾਉਣ ਦਾ ਕਹਿੰਦੇ ਆ ਤਾਂ ਕਹਿੰਦੇ ਕਮਰਾ ਖਾਲੀ ਕਰ ਦਿਓ।
ਜੇ ਅਸੀਂ ਕਹੀਏ ਤਾਂ ਕਹਿੰਦੇ ਵਿਹਲਾ ਕਰਕੇ ਚੱਲਿਓ, ਜੇ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ।
ਜਾਣੀ ਕਿ ਉਹਨੇ ਏਦਾਂ ਹੀ ਰੱਖਣਾ ਆ ਗੰਦ ਫਿਰ,
ਠੀਕ ਹੈ, ਹਾਂ,
ਇੱਦਾਂ ਹੀ ਰੱਖਣਾ।
ਗੰਦਗੀ ਏਦਾਂ ਹੀ ਰੱਖਣੀ ਆ।
ਸਾਫ਼ ਗੱਲ ਹੈ, ਇਹਦੇ ਵਿੱਚ ਕੋਈ ਗੱਲ ਨਹੀਂ ਹੈ। ਲੇਕਿਨ
ਕਸੂਰ ਇਹਨਾਂ ਦਾ ਮਾਲਕ, ਮਕਾਨ ਮਾਲਕ ਦਾ ਹੀ ਕਸੂਰ।
ਆ ਜਿਹੜਾ ਦਰਖਤ ਵੀ ਲਗਾਇਆ ਨਾ ਜਿਹੜਾ ਉਗਦਾ ਪਿਆ, ਇਹ ਵੀ ਮੈਂ ਵੱਢ ਕੇ ਜਾਊਂਗਾ ਜਦੋਂ ਜਾਊਂਗਾ।
ਚਲੋ ਉਹ ਤਾਂ ਤੂੰ ਦਰਖਤ ਲਾਤਾ, ਰਹਿਣ ਦੇ, ਕਾਹਨੂੰ ਵੱਢਣਾ, ਤੇਰੀ ਸ਼ਾਬਾਸ਼ ਏ।
ਹਾਂਜੀ।
ਦੋ ਬਣਾਈਆਂ ਆ।
ਉਹ ਜਿਹੜੀ ਅੰਦਰ ਗਟਰ ਆ ਸਾਰਾ ਬੰਦ
ਬਣਾਈ ਹੈ ਵੀਡੀਓ।
ਬਣਾ ਲਈ, ਬਣਾ ਲਈ ਆ ਤੁਸੀਂ ਅੰਦਰ।
ਹੋਇਆ ਹੈ ਕਾਕਾ, ਉਹ ਤਾਂ ਬਣਾਵੋ।
ਚਲੋ ਆ ਇੱਟਾਂ ਦਾ ਨਾ ਭਾਜੀ, ਮੇਰੀ ਗੱਲ ਸੁਣੋ,
ਹਾਂਜੀ।
ਇਹ ਹੈ ਨਾ
ਆ ਇੱਟਾਂ ਦਾ ਨਾ ਏਦਾਂ ਖੱਦੀਆਂ ਹੋਈ ਜਾਂਦੀਆਂ, ਡਿੱਗੀ ਜਾਂਦੀਆਂ।
ਆ ਜਦੋਂ ਹੁਣ ਭੰਗ ਆ ਨਾ, ਜਦੋਂ ਹੁਣ ਭੰਗ ਆ, ਹੁਣ ਤਾਂ ਛੋਟੀ ਆ,
ਹੁਣ ਖੈਰ ਇਹਨਾਂ ਦਾ ਨਾਂ ਲਾਤਾ, ਕਹਿੰਦੇ ਇਹਨਾਂ ਨੇ ਸੁੱਟੀਆਂ।
ਇਹ ਤਾਂ
ਹੁਣ ਨਹੀਂ ਕਰਾਉਣਾ ਇਹਨੇ ਕੁਝ ਵੀ ਕਰਾਉਣਾ ਨਹੀਂ। ਜਦੋਂ ਸਾਲੀ ਸਾਡੇ ਤੋਂ ਉੱਚੀ ਉੱਚੀ ਭੰਗ ਹੋ ਜਾਣੀ ਹੈ ਨਾ, ਫੇਰ ਆ ਮਤਲਬ ਘੱਟੋ ਘੱਟ ਵੀ ਤਾਂ ਅੱਧੇ ਪੈਸੇ ਮੈਂ ਦਿੰਦਾ ਤੇ ਅੱਧੇ ਆ ਬੰਦੇ ਨੂੰ, ਉਹ ਜਿਹੜਾ ਅੱਗੇ ਚਲੇ ਗਿਆ ਹੁਣ, ਨਹੀਂ ਤਾਂ ਦਿਖਾ ਲੈਣਾ ਸੀ ਤੁਹਾਨੂੰ, ਦੱਸਣਾ ਸੀ ਉਹਨੂੰ ਕਹਿ ਕੇ ਪੈਸੇ ਦੇ ਕੇ ਤਾਂ ਵਢਵਾਈ ਦੀ, ਤਾਂ ਸਫਾਈ ਕਰਾਈ ਦੀ।